ਸਸਕਲ ਜੀ ਵਾਰਡ ਕੈਂਸਰ ਕੇਅਰ ਤੁਸੀਂ ਅਕਸਰ ਦੇਖਦੇ ਹੋ ਕਿ ਮਤਲਬ ਅਲੱਗ-ਅਲੱਗ ਜਿਹੜੇ ਆ ਕੇ ਸਾਰੇ ਪੰਜਾਬ 'ਚ ਜਾ ਕੇ ਜਿਹਨੂੰ ਅਸੀਂ ਸਕਰੀਨਿੰਗ ਕਰਨੇ ਆ ਉਹਦੀ ਜਾਂਚ ਆ ਜਿਹੜੀ ਉਹ ਕੈਂਪ ਲਗਾਉਂਦੇ ਆ ਉਹਦੇ ਨਾਲ-ਨਾਲ ਇਹਨਾਂ ਦਾ ਨਾਮ ਤਾਂ ਚਾਹੇ ਕੈਂਸਰ ਕੇਅਰ ਹੈ ਬਟ ਇਹ ਜਿਹੜੀਆਂ ਬਾਕੀ ਦੀਆਂ ਸਾਰੀਆਂ ਬਿਮਾਰੀਆਂ ਚਾਹੇ ਬਲੱਡ ਪ੍ਰੈਸ਼ਰ ਹੈ 슈ਗਰ ਹੈ ਗੁਰਦਿਆਂ ਦੀ ਬਿਮਾਰੀ ਹੈ ਜਾਂ ਅੱਖਾਂ ਦੀ ਬਿਮਾਰੀ ਹੈ ਹੋਰ ਜਿੰਨੀਆਂ ਵੀ ਚੰਬੜੀ ਦੀਆਂ ਬਿਮਾਰੀਆਂ ਸਾਰੀਆਂ ਬਿਮਾਰੀਆਂ ਦੀ ਜਾਂਚ ਕਰਦੇ ਆ ਇਹਨਾਂ ਕੋਲ ਇਸ ਤਰ੍ਹਾਂ ਦੀ ਜਿਵੇਂ ਇਹ ਵਾਲੀ ਪਾਰਟਿਕੂਲਰ ਵੈਨ ਹੈ ਜੀ ਆ ਇਹ ਜਿਹੜੀ ਹੈਗੀ ਹੈ ਇਹ ਅੱਖਾਂ ਵਾਸਤੇ ਆ ਜਿਵੇਂ ਇਹ ਬੈਠੇ ਆ ਭਾਈ ਸਾਹਿਬ ਇਹ ਇਹਨਾਂ ਦੇ ਜਿਹੜੀ ਇਹ ਮਸ਼ੀਨ ਹੈ ਇਹ ਕਾਲੇ ਮੋਤੀ ਦਾ ਟੈਸਟ ਕਰਦੀ ਹੈ ਇਹਨੂੰ ਨਾਨ ਕੰਟੈਕਟ ਟੋਨੋਮੀਟਰ ਕਹਿੰਦੇ ਆ ਅਸੀਂ ਇਹਦੇ ਵਿੱਚ ਕੋਈ ਦਵਾਈ ਨਹੀਂ ਪਾਣੀ ਕੁਝ ਨਹੀਂ ਕਰਨਾ ਹਵਾ ਦੀ ਫੂਕ ਮਾਰਦੇ ਨੇ ਪ੍ਰੈਸ਼ਰ ਦੱਸ ਦਿੰਦੇ ਨੇ ਇਸੇ ਤਰ੍ਹਾਂ ਇਹ ਕੰਪਿਊਟਰ ਆ ਬਹੁਤ ਐਡਵਾਂਸ ਕੰਪਿਊਟਰ ਆ ਇਹਨੂੰ ਆਟੋ ਰੈਫ ਕਹਿੰਦੇ ਆ ਰੈਫ੍ਰੈਕਸ਼ਨ ਮਲ ਆਲਟਰ ਹੈ ਉਹ ਤੁਹਾਡਾ ਰੈਫ੍ਰੈਕਸ਼ਨ ਕਰਨੀ ਹੈ ਇਹਨੇ ਤੇ ਇਹ ਜਿਹੜੀ ਹੈਗਾ ਇਹ ਬਿਲਕੁਲ ਐਗਜ਼ੈਕਟ ਨੰਬਰ ਜਿਹੜਾ ਤੁਹਾਡਾ ਹੈਗਾ ਵੀ ਦੂਰ ਦਾ ਨੰਬਰ ਕੀ ਹੈ ਫਿਰ ਉਸ ਤੋਂ ਅਸੀਂ ਨੇੜੇ ਦਾ ਕੈਲਕੂਲੇਟ ਕਰਕੇ ਇਹ ਅਨਕ ਦਾ ਨੰਬਰ ਤੁਹਾਨੂੰ ਕੰਪਿਊਟਰ ਨਾਲ ਦੱਸ ਦਿੰਦਾ ਉਹਨੇ ਸਾਹਮਣੇ ਵਿਜ਼ਨ ਚਾਰਟ ਵੀ ਲਗਾਇਆ ਉਹਨੂੰ ਪੜਾ ਕੇ ਵੀ ਦੇਖ ਲੈਂਦੇ ਆ ਇਸੇ ਤਰ੍ਹਾਂ ਇਹਨੂੰ ਲੈਂਜ਼ੋਮੀਟਰ ਕਹਿੰਦੇ ਆ ਤੇ ਇਹ ਲੈਂਜ਼ੋਮੀਟਰ ਜਿਹੜਾ ਹੁੰਦਾ ਜਿਹੜੀ ਤੁਹਾਡੇ ਅਨਕ ਲੱਗਿਓ ਉਹਦਾ ਐਗਜ਼ੈਕਟ ਨੰਬਰ ਦੱਸ ਦਿੰਦਾ ਇਹ ਜਿਹੜਾ ਫਰੇਮ ਹੁੰਦਾ ਇੱਕ ਟ੍ਰਾਇਲ ਫਰੇਮ ਫਿਰ ਉਸ ਤੋਂ ਬਾਅਦ ਕੰਪਿਊਟਰ ਨੰਬਰ ਦੇਖ ਕੇ ਵੀ ਕੇਵਲ ਥੋੜਾ ਮੋਟਾ ਵੱਧ ਘਟ ਕਰਨਾ ਪੈ ਜਾਂਦਾ ਕੋਈ ਬੰਦਾ ਜਿਹੜਾ ਸਪੋਸ ਕਰ ਲਓ ਕੋਈ ਦਰਜੀ ਦਾ ਕੰਮ ਕਰਦਾ ਉਹਨੇ ਦੂਰੋਂ ਕਰਨਾ ਹੈਗਾ ਕੋਈ ਬੰਦਾ ਜਿਹੜੀਆਂ ਬੀਬੀਆਂ ਨੇ ਲੇੜੀ ਕਰਨੀਆਂ ਉਹ ਨੇੜਿਓਂ ਕਰਦੀਆਂ ਉਹਦਾ ਦੇਖ ਕੇ ਕਿ ਉਹਦਾ ਪ੍ਰੋਫੈਸ਼ਨ ਕੀ ਹੈ ਥੋੜੀ ਮੋਟੀ ਐਡਜਸਟਮੈਂਟ ਅਸੀਂ ਇਹਦੇ ਨਾਲ ਜਿਹੜਾ ਚਾਰਟ ਹੈ ਉਹਦੇ ਤੇ ਪੜਾ ਕੇ ਪ੍ਰੈਕਟੀਕਲੀ ਕਰਕੇ ਉਹਨੂੰ ਦੇਖਦੇ ਆ ਤੇ ਨਾਲ ਹੀ ਇਹਨਾਂ ਦਾ ਪਿੱਛੇ ਕਾਊਂਟਰ ਹੈਗਾ ਜੀ ਇਹ ਜਿਹੜਾ ਕੰਟਰੈਕਟ ਇੱਥੇ ਸਾਰੀਆਂ ਐਨਕਾਂ ਦੇ ਕੋਲ ਜਿਹੜੀਆਂ ਮਤਲਬ 90% ਨੂੰ ਜਿਹੜੀਆਂ ਰੈਡੀमेड ਲੱਗ ਜਾਂਦੀਆਂ 10% 10-15% ਵਾਸਤੇ ਜਿਹੜੀਆਂ ਹੈਗੀਆਂ ਉਹ ਫਿਰ ਕਸਟਮਾਈਜ਼ ਜਿਹਨੂੰ ਅਸੀਂ ਕਹਿੰਦੇ ਆ ਕਿ ਨੰਬਰ ਇਹਨਾਂ ਵਿੱਚ ਨਹੀਂ ਹੈ ਤਾਂ ਉਹ ਬਣਾਉਣੀਆਂ ਪੈਂਦੀਆਂ ਬਹੁਤ ਵਧੀਆ ਕਿਸਮ ਦੀਆਂ ਐਨਕਾਂ ਜਿਹੜੀਆਂ ਹੈਗੀਆਂ ਇਹ ਸਾਰਾ ਕੁਝ ਜਿਹੜਾ ਵਰਡ ਕੈंसर केयर ਵੱਲੋਂ ਸਾਰਾ ਕੁਝ ਨਿਸ਼ੁਲਕ ਹੈ ਸੋ ਕੱਲਾ ਕੈਂਸਰ ਦਾ ਨਹੀਂ ਹੈ ਜੀ ਕੈਂਸਰ ਦੀ ਵੀ ਜਿਹੜੀ ਹੈਗੀ ਹੈ ਔਰਤਾਂ ਦੇ ਵਿੱਚ ਚਾਹੇ ਬੱਚੇਦਾਨੀ ਆ ਜਾ ਉਹਦੇ ਵਿੱਚ ਜਿਹੜਾ ਉਹਨਾਂ ਦਾ ਛਾਤੀ ਦਾ ਕੈਂਸਰ ਹੈ ਇਸੇ ਤਰ੍ਹਾਂ ਜਿਹੜਾ ਮਰਦਾਂ ਦੇ ਵਿੱਚ ਜਿਹੜਾ ਗਦੂਦ ਦਾ ਕੈਂਸਰ ਹੈ ਜਾਂ ਹੋਰ ਵੀ ਜਿਹੜੇ ਹੋਰ ਉਹ ਕੈਂਸਰ ਜਾਂ ਜਿਹੜੇ ਆਪਣੇ ਖਾਣੇ ਵਾਲੀ ਨਾਲੀ ਦੇ ਸਾਰੇ ਕੈਂਸਰ ਦੀ ਇਹਨਾਂ ਨੇ ਖਾਸ ਕਰਕੇ ਜਿਹੜਾ ਛਾਤੀ ਦਾ ਕੈਂਸਰ ਆ ਉਹਦੀ ਮੈਮੋਗ੍ਰਾਫੀ ਜੋ ਕਿ ਇੱਕ ਮਹਿੰਗਾ ਟੈਸਟ ਹੈ ਉਹਨਾਂ ਦੀ ਜਿਹੜੀ ਦੂਜੀ ਬੈਂਡ ਦੇ ਵਿੱਚ ਹੀ ਲੱਗਿਆ ਹੋਇਆ ਉਹਦੇ ਉੱਥੇ ਔਨ ਦਾ ਸਪੌਟ ਹੀ ਅੱਜ ਵੀ ਇਹ 13 14 15 ਕਰ ਚੁੱਕਿਆ ਜਿੱਥੇ ਸ਼ੱਕ ਪੈਂਦੀ ਹੈ ਪਹਿਲਾਂ ਉਹਦੀ ਸਕਰੀਨਿੰਗ ਹੁੰਦੀ ਆ ਜਾਂ ਲੋਡ ਪਾਵੇ ਤਾਂ ਫਿਰ ਉਹ ਟੈਸਟ ਕੀਤਾ ਜਾਂਦਾ ਹੈ